ਮਾਨੀਓ ਕ ਸੀਐਮ ਪੰਜਾਬ ਤੋਂ ਮਾਨੋਮੀ ਦੀ ਪੰਜਾਬ ਦੀਆਂ ਡਾਇਰੈਕਸ਼ਨਸ ਹਨ ਜੋ ਭਾਈ ਦੇ ਕ੍ਰਾਈਮ ਨੂੰ ਪ੍ਰਵੈਂਟ ਕਿ ਲਾਵਾਗੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਐਕਸ਼ਨ ਦਿੱਤਾ ਜਾਵੇ ਜੀਏ ਦੀ ਪਟਿਆਲਾ ਦੇ ਇੰਸਪੈਕਟਰ ਦੇ ਪੇਸ਼ਾ ਦੇ ਬਸ ਉਹ ਫਿਰ ਕੰਮ ਕਰਦੇ ਹੋਏ ਇਨਚਾਰਜ ਸਪੈਸ਼ਲਸ ਹੈ ਪਟਿਆਲਾ ਅੰਦਰ ਦਾ ਸੁਪਰਵਾਈਜ਼ਨ ਆਫ ਬੀਐਸਟੀ ਸਿਟੀ ਵਨ ਸਪੈਸਿਫਿਕ ਐਸਪੀ ਡੀਟੀ ਐਸਪੀ ਇਹਨਾਂ ਦੇ ਸੁਪਰਵਾਈਜ਼ਨ ਚ ਇਹਨਾਂ ਨੇ ਕੰਮ ਕਰਦੇ ਹੋਏ ਇਹਨਾਂ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ پانچ بندیاں رسٹ کیتے ہیں جنہا نے رام، ہرپریت اور مکھا ہے لپریت اور بللہ، رامن پریت اور رامن ہرپریت اور فہیپریت ہے رام سنگ اور رامن سو ایک پانچ بندیاں رسٹ کیتے ہیں سو اپ ڈیزائر پیٹیج تک آپ اللہ دی اور اگر آپ کو انکشنسی کی طرح پیٹی لوکیتے ہیں جو ایک پانچ پسٹل اینا کو ڈکوڑن ہوئے ہیں دو پسٹل دے گئے پاکی گوھر دے جنہاں مون آگنے ਤੇ ਤਿੰਨ ਪਿਸਤਲ ਦੋ ਪਿਸਤਲ ਬੱਤੀਆਂ ਤਿੰਨ ਪਿਸਤਲ ਬੱਤੀਆਂ ਟੋਟਲ 23 ਰਾਉਂਡਸ ਰਿਕਵਰ ਹੋਏ ਆ ਨਾ ਮੱਜਾਂ ਨੂੰ ਨਾਲ ਰਿਸਟ ਕੀਤਾ ਗਿਆ ਇਹ ਜਿਕਰ ਹੋ ਗਏ ਕਿ ਹੱਥ ਵਿੱਚ ਮੱਖਣ ਤੇ 6 ਪੱਛੇ ਦਰਜ ਨੇ ਇਹ ਪਹਿਲਾਂ ਵੀ ਜੇਬ ਚ ਗਿਆ ਸੀ ਮਟਰ ਕੇਸ ਡਬਲ ਮੱਦਨੇ ਕੀਤਾ ਸੀ ਪਰ ਡੋਕਮਸ ਤੇ ਇਸ ਤੋਂ ਇਲਾਵਾ ਜਿਹੜਾ ਲੰਪਰੀ ਤੋਂ ਬਿੱਲਾ ਇਹਦੇ ਤੇ ਵੀ 5 ਪੱਛੇ ਦਰਜ ਨੇ ਬਸਿਆਣਾ ਪੁੱਲ ਦੇ ਥੱਲੇ ਇਹਦਾ ਮਟਰ ਕੀਤਾ ਸੀਗਾ ਜੋ ਕਿ ਸਰਪੰਚ ਵਾਲਾ ਉਹਦੇ ਚ ਅਕਿਊਜ਼ ਦੇ ਇਹ ਵੀ ਜੇਬ ਚ ਰੱਖਿਆ ਹੈ ਤੇ ਜਿਹੜਾ ਰਮਨਪ੍ਰੀਤ ਉਹ ਫਰਮਨ ਹੈ ਇਹਦੇ ਤੇ ਵੀ ਪੰਜ ਪਰਚੇ ਦਰਜ ਨੇ ਜਿਹੜੇ ਬਾਕੀ ਦੋ ਨੇ ਉਹਨਾਂ ਦਾ ਰਿਪੋਰਟ ਕੀਤਾ ਇਹ ਜਿਹੜੇ ਤਿੰਨ ਸੀਗੇ ਤਿੰਨੋਂ ਜੇਬ ਚ ਇਕੱਠੇ ਰਹੇ ਨੇ ਉਸ ਤੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਤੇ ਦੋ ਮੁੰਡੇ ਹੋਰ ਇਹਨਾਂ ਨੇ ਨਾਲ ਜੋੜੇ ਸੀ ਸੋ ਇਹ ਨਸ਼ਾ ਵਗੈਰਾ ਕਰਦੇ ਨੇ ਤੇ ਨਸ਼ਾ ਕਰਕੇ ਉਸ ਤੋਂ ਬਾਅਦ ਇੱਕ ਦੂਜਾ ਐਕਟੀਵिटीज ਨੂੰ ਜਲਾਉਂਦੇ ਰਹੇ ਸੀ ਇਹ ਪੰਜ ਵੈਪਨਾਂ ਤੋਂ ਰਿਕਵਰ ਹੋਏ ਇਹ ਜਿਹੜੇ ਕੰਮ ਕਰਦੇ ਸੀ ਕਿ ਮਨੀਪਿੰਡਾ ਦੇ ਇੱਕ ਗੈਂਗਸਟਰ ਹੈਗਾ ਉਹ ਕੇ وہ منی پنڈل کے اشارے تھینک منچے تھے سارے وہارگیٹ سے کام کرنا ہے وہ ٹارگیٹ ہزے ابھی کلیئر کر رہے ہیں انویسٹیگیشن کلیئر ہوگا کہ کہڑے ٹارگیٹ دیتے پٹیالہ پنجو اور اس کر کے کوئی وی جی ٹارگیٹ کلنگ کر سکتے تھے پٹیالہ ایری موگا ایریے وہ روکے ਤਰੀ ਬੜੇ ਆਟੋਮੈਟਿਕ ਵੈਪਨ ਦੇ ਜੀ ਕਿੱਥੋਂ ਆਏ ਸੀ ਕਿ ਇਹਦਾ ਕੀ ਬੈਕਗ੍ਰਾਉਂਡ ਹੈ ਜੀ ਨਾਲ ਇਹ ਜਾਇ ਨੇ ਕਿਹਾ ਕਿ ਮਨੀ ਪਿੰਡਰ ਜਿਹੜਾ ਹੈਗਾ ਉਹ ਬਾਹਰ ਹੈ ਪਿੱਛੇ ਨਹੀਂ ਜਾਏਗਾ ਉਹ ਕਜ਼ਾਬ ਹੈ ਆਊਟ ਆਫ ਕੰਟਰੀ ਸੋ ਉਹਨੇ ਵੈਪਨਸ ਆਲੂ ਪ੍ਰੋਵਾਈਡ ਕਰਾਇਆ ਤੁਹਾਨੂੰ ਪਤਾ ਲੱਗ ਪਾਇਆ ਸੀ ਕਿੱਥੋਂ ਮਤਲਬ ਕਿ ਪਹਿਲੀ ਇਨਵੈਸਟੀਗੇਸ਼ਨ ਤੇ ਇਹੋ ਚ ਕੀ ਕਿੱਥੋਂ ਨਹੀਂ ਖਜੇ ਤੱਕ ਨਹੀਂ ਹੈ ਕਲੀਅਰ ਹੋਇਆ ਕਿ ਵੈਪਨ ਕਿੱਥੋਂ ਆਇਆ बिकॉज ਇਹਨਾਂ ਨੂੰ ਵੀ ਨਹੀਂ ਪਤਾ ਕਿ ਵੈਪਨ ਫਾਰਮ ਦੇ ਕੇ ਗਿਆ ਸੀ ਜਿਹੜਾ ਹੁੰਦਾ ਇਹਨਾਂ ਨੂੰ ਵੈਪਨ ਦੇ ਕੇ ਗਿਆ ਸੀ ਉਹਨੇ ਮੂਵਮੈਂਟ ਆਇਆ ਸੀ ਸੋ ਆਪਸ ਕਿਟਾਈਆ ਦੇਣ ਵਾਲੇ ਦਾ ਤੇ ਲੈਂਡ ਵਾਲੇ ਦਾ ਪੰਸਾ ਉਹ ਸਾਰਾ ਮਨੀ ਪਿੱਛੇ ਨਹੀਂ ਕਰਾਇਆ ਸੀ ਜਿਹੜਾ ਕੁਝ ਜੀਵ ਦੇ ਵਿੱਚ ਇਸ ਤਰੀਕੇ ਤੋਂ ਤੁਸੀਂ ਕਹਿ ਰਹੇ ਜੀਵ ਦੇ ਵਿੱਚ ਗੈਂਗ ਹੋ ਰਹੀ ਸੀ ਉਹ ਜੀਵ ਦੇ ਵਿੱਚ ਵੀ ਇਹਨਾਂ ਦਾ ਸਾਸੀ ਜੋ ਵਾਲੇ ਪਾਰਮੇ ਦੇ ਵਿੱਚ ਆਇਆ ਨਹੀਂ ਇਹ ਤਿੰਨ ਨਹੀਂ ਸੀਗੇ ਜਿਨ੍ਹਾਂ ਨੇ ਆਪਸ ਕਿਟਾਈਆ ਕੀਤਾ ਸੀ ਕਿ ਦੋ ਬੰਦੇ ਇਹਨਾਂ ਨੇ ਹੋਰ ਨਾਮ ਚੋੜੇ ਤਾਂ ਜਿਸ ਉਸਕਾ ਨੇ ਉਮਰ ਦੇਖਿਆ ਰੇ 9 ਜਾਂ 10 ਪਾਸ ਕਿ ਉਹ ਟ੍ਰੇਨਿੰਗ ਵਾਹ ਤੀ ਕੋਈ ਸਿਸਟਮ ਦਾ ਬੈਕਗ੍ਰਾਉਂਡ ਪੜ ਕੇ ਨਹੀਂ ਜਿਵੇਂ ਪਹਿਲਾਂ ਵੀ ਇਹਨਾਂ ਨੇ ਮਟਰ ਕੀਤਾ ਇਹਦਾ ਉਮਰ ਅਸਲ ਹੈ ਕਿ ਤੱਪੀ ਵੀ ਪੱਕਾ ਨੇ ਇਹਨਾਂ ਨੇ ਮਟਰ ਕੀਤਾ ਨੌਕਰੀ ਬਿਲੇ ਨੇ ਜਿਹੜਾ ਇੱਥੇ ਕਾਫੀ ਫੇਮਸ ਸੀ ਕੁਮਟਰ ਹੈ ਜੋ ਕਿ ਸਰਪੰਚ ਦਾ ਪਰਿਸ਼ਾਣਾ ਕੋਲ ਦੇ ਰਿਹਾ ਉਹਨਾਂ ਨੇ ਕੀਤਾ ਸੀਗਾ ਸੋ ਪ੍ਰਾਣੇ ਕ੍ਰਿਮੀਨਲ ਨੇ ਹੋਰ ਇਹਨਾਂ ਕੋਲ ਵਿਪਨ ਜੋ ਹੈ ਸੁਫਿਸਟੀਕੇਟਿਡ ਵੀ ਦੇਖੇ ਰਹੇ ਹੋਗੇ ਆ ਜੀ ਤੇ ਉਹਦੇ ਨਾਲ ਕੋਈ ਵੱਡੀ ਬਾਗ ਦਾ ਕਰਨ ਵਾਸਤੇ ਉਹਨਾਂ ਦੀ ਕੋਸ਼ਿਸ਼ ਸੀ ਕਿ ਜਿਹੜਾ ਐਕਸਟਰੈਕਸ਼ਨ ਵਗੈਰਾ ਤੇ ਕਾਫੀ ਗੌਂਸ ਮਨੀ ਪਿੰਟੂਰਨੋਂ ਕੋ ਅਲੱਗ-ਅਲੱਗ ਏਰੀਆ ਵਿੱਚ ਆ ਰਹੀਆਂ ਸੀ ਸੋ ਉਹਦੇ ਨਾਲ ਵੀ ਇਹ ਬੇਠਾ ਕੋਈ ਮਨੀ ਵੀ ਵੱਡੇ ਕੈਂਸਰਾਂ ਦੇ ਨਾਲ ਜਿਹੜੇ ਦੇਸ਼ਾਂ ਦੇ ਗੋਲਡੀ ਬਰਾਡ ਬੈਠੇ ਜਾਂ ਉਹਨਾਂ ਉਨਾਂ ਨਾਲ ਕੋਈ ਨਾ ਦਾ ਕੋਈ ਕਨੈਕਸ਼ਨ ਆਇਆ ਕਿ ਜਿਹੜਾ ਮਨੀਪੇਂਟਰ ਨਾਲ ਅਸਟੈਬਿਸ਼ ਹੁੰਦਾ ਕੋਈ ਵੱਡੇ ਗੈਂਸਟਰ ਜਿਨ੍ਹਾਂ ਨੂੰ ਮਤਲਬ ਮਟੜ ਦੇ ਕੋਲ ਜਾ ਕੇ ਉਸ ਨੂੰ ਉਹਨਾਂ ਨਾਲ ਅਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਵੀ ਕਲੀਅਰ ਹੁੰਦੀ ਸਰ ਮਨੀਪੇਂਟਰ ਦੇ ਟੱਚ ਕਿਵੇਂ ਆਇਆ ਜੀ ਮਨੀਪੇਂਟਰ ਨਾਲ ਇੰਸਟਾਗ੍ਰਾਮ ਤੇ ਟੱਚ ਹੋਇਆ ਸੀ ਇਹਨਾਂ ਨੇ ਮੈਸੇਜ ਕੀਤਾ ਸੀਗਾ ਇੰਸਟਾਗ੍ਰਾਮ ਤੋਂ ਨੇ ਰਿਸਪੌਂਡ ਕਰਕੇ ਬਾਅਦ ਇਹਨਾਂ ਨੂੰ ਵੈਪਨ ਵਗੈਰਾ ਪ੍ਰੋਵਾਈਡ ਕੀਤਾ ਕਿ ਤੁਸੀਂ ਇਹ ਵੈਪਨ ਲਓ ਤੇ ਟਾਰਗੇਟ ਤੁਹਾਨੂੰ ਮਿਲਾ ਦੋ ਸਰ ਜਿਹੜੇ ਦੋ ਅਨਸਰਮ ਕੀ ਜਿਨ੍ਹਾਂ ਦੇ ਬੈਕਗ੍ਰਾਉਂਡ ਨਹੀਂ ਹੈਗੇ ਕ੍ਰਿਮੀਨਲ ਉਹ ਕਿਵੇਂ ਪਛਾਣ ਲਾ ਗਏ ਇਹ ਨਾਲ ਜੇਲ੍ਹ ਤੋਂ ਜਦੋਂ ਇੱਕ ਬਾਹਰ ਆਇਆ ਉਸ ਤੋਂ ਬਾਅਦ ਕਿੰਨਾ ਚਾਹੀਦਾ ਜੇ ਮੈਂ ਕਹਾਂ ਕਿ ਨਸ਼ਾ ਕਰਦੇ ਨੇ ਤੇ ਸੋ ਇਹ ਵੀ ਦੋਵੇਂ ਨਸ਼ਾ ਕਰਦੇ ਰਹੇ ਤੇ ਉੱਥੇ ਨਸ਼ਾ ਕਰਦੇ ਹੋਏ ਇੱਕ ਜਨੂ ਮਿਲੀ ਸੀ ਇਹ ਲਾਲਚ ਉਸ ਦੀ ਨਸ਼ੀ ਦੀ ਨਾ ਲਾਲਚ ਨਸ਼ੇ ਦਾ ਵੀ ਸੀਗਾ ਤੇ ਪੈਸੇ ਦਾ ਵੀ ਤੇ ਇੱਕ ਇਹ ਨਾਮ ਵੀ ਸੀਗਾ ਕਿ ਮਰੀਪਿੰਡ ਨਾਲਾ ਸੀ ਵਿੱਚ ਟੱਚ ਕੋਲ ਠੀਕ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز